Pind ਦੀ ਰਾਘੋਵਾਲ ਦੀ ਛਿੰਝ ਤੇ ਸਾਡੇ ਨਾਲ ਇਸ ਵੇਲੇ ਕਾਕਾ, ਚਾਚਾ ਤੇ ਫੁੱਫੜ ਸਾਡਾ ਨਾਲ ਹੈ। ਤੇ ਆਹ ਬੰਦਾ ਮੈਂ ਇਹ ਮੈਂ
Pind ਦੇ ਆਉਣ ਵਾਲੇ ਸਰਪੰਚ ਸਾਹਿਬ।
ਹਾਂ, ਧੁੱਪ ਲਾ ਜਾਣੀ ਅੱਜ ਦੀ, ਹੋ ਜਾਣਾ ਸਹੀ ਸਰ। ਕਰੀ ਪਏ ਨੇ ਸਿਹਤਾਂ ਵਧੀਆ ਨਜ਼ਾਰੇ ਆ। ਹਾਂ, ਕਹਿੰਦੇ ਮਾਲੀ ਦੇ ਤੁਸੀਂ ਅੱਜ। ਆਹੋ। ਲਓ ਜੀ, ਰਾਘੋਵਾਲ ਦੀ ਛਿੰਝ ਸ਼ੁਰੂ ਹੋ ਗਈ ਇੱਧਰ। ਇੱਧਰ ਪੂਰਾ ਬੰਦੇ ਜੋਰਾਂ ਸ਼ੋਰਾਂ ਤੇ ਬੰਦੇ। ਕਹਿੰਦੇ ਕਿ ਸੂਰਜ ਇੰਨੀ ਲਾਟ ਨਹੀਂ ਛੱਡਦਾ ਜਿੰਨਾ ਕੀਰਤ ਪਖੋਕੇ ਛੱਡਦਾ। ਸੋ ਜਿਹੜੀ ਲਾਟ ਹੈ, ਇਹਨੂੰ ਕਹਿੰਦੇ ਆ ਰੌਣਕਾਂ। ਕੀਰਤ ਪਖੋਕੇ ਤੇ ਦੂਜੇ ਪਾਸੇ ਰੋਹਿਤ ਕਾਂਜਲੀ ਜੇਤੂ। ਲਓ ਜੀ, Pind ਦੀ ਛਿੰਝ ਤੇ ਪਿੜ ਤਿਆਰ ਕੀਤਾ ਜਾ ਰਿਹਾ। ਮੁੰਡੇ ਆ ਗਏ ਆ ਮੈਦਾਨ ਦੇ ਵਿੱਚ, ਪਿੜ ਦੇ ਵਿੱਚ ਆ ਗਏ ਆ। ਤੇ ਰਾਘੋਵਾਲ ਦੀ ਛਿੰਝ ਬਹੁਤ ਵੱਡੀ ਛਿੰਝ ਮੰਨੀ ਜਾਂਦੀ ਹੈ Pind ਸਾਡੇ ਦੀ। ਤੇ ਜਿਹੜੇ ਸੇਵਾਦਾਰ ਨੇ ਆ ਗਏ ਨੇ ਪਿੜ ਦੇ ਵਿੱਚ। ਚਾਚਾ, ਕਾਕਾ ਸਾਡਾ ਤੇ ਆਹ ਸਾਡੇ ਮੈਨੇਜਰ ਸਾਹਿਬ, ਦੋਵੇਂ ਮੈਨੇਜਰ ਸਾਹਿਬ HDFC bank ਦੇ ਸਾਡੇ ਉਸਤਾਦ ਜੀ ਤੇ ਉਹ ਸਾਡਾ ਫੁੱਫੜ ਦੱਸਦਾ ਪਿਆ। ਹੈਂ, ਉਹ ਠੀਕ ਹੈ ਥਾਂ ਕਿ ਨਹੀਂ?
ਹਾਂ ਯਾਰ, ਸੁੱਕ ਜਾਣਾ, ਕਿਹੜਾ ਇੰਨਾ ਹੈਗਾ।
ਲੈ ਬਈ, ਮੰਨ ਜਾਣੀ ਗੱਲ ਯਾਰ, ਗਾਲ ਨਹੀਂ ਕੱਢਣੀ ਭੈਣ ਚੋਦ, ਸੌਰੀ। ਲਓ ਜੀ, ਸਾਡੇ Pind ਦੀ ਛਿੰਝ ਮੈਦਾਨ, ਮੁੰਡੇ ਆ ਗਏ ਮੈਦਾਨ ਦੇ ਵਿੱਚ। ਤੇ ਤੁਹਾਨੂੰ ਅੱਜ ਦਿਖਾਵਾਂਗੇ ਪੂਰੀ ਗਤੀਵਿਧੀਆਂ ਅਸੀਂ, ਕੀ ਕੀ ਰਹਿਣਗੀਆਂ Pind ਦੀ ਦੁਕਾਨਾਂ ਦਾ ਮਾਹੌਲ, ਪੂਰੇ Pind ਦੀ ਰਾਘੋਵਾਲ ਦੀ ਛਿੰਝ। ਤੇ ਸਾਡੇ ਨਾਲ ਇਸ ਵੇਲੇ ਕਾਕਾ, ਚਾਚਾ ਤੇ ਫੁੱਫੜ ਸਾਡਾ ਨਾਲ ਹੈ। ਤੇ ਆਹ ਬੰਦਾ ਮੈਂ ਇਹ ਮੈਂ
Pind ਦੇ ਆਉਣ ਵਾਲੇ ਸਰਪੰਚ ਸਾਹਿਬ।
ਹਾਂ।
ਬਾਕੀ ਪਤਾ ਨਹੀਂ ਬਣਦਾ ਕਿ ਨਹੀਂ ਬਣਦਾ।
ਪੰਪ ਦੇ ਕੇ। ਲੈ ਬਈ। ਠੀਕ ਆ, ਠੀਕ ਆ, ਹੋ ਜਾਣਾ ਇਹ। ਅੱਠ ਜਣਾ ਏ। ਅੱਠ ਜਣਾ, ਅੱਠ ਜਣਾ। ਮੰਨ ਜਾਣੀ ਗੱਲ। ਧੁੱਪ ਲਾ ਜਾਣੀ ਅੱਜ ਦੀ। ਹੋ ਜਾਣਾ ਸਹੀ ਸਰ। ਠੀਕ ਹੈ, ਠੀਕ ਹੈ, ਠੀਕ ਹੈ, ਓਕੇ, ਓਕੇ, ਓਕੇ।
ਲਓ ਮਿੱਤਰੋ, ਪਿੜ ਸਾਡਾ ਹੋ ਗਿਆ ਤਿਆਰ ਪੂਰਾ। ਥੋੜਾ ਸੀਗਾ ਬਾਰਿਸ਼ ਕਰਕੇ ਜ਼ਿਆਦਾ ਲਗਾਤਾਰ ਸੀਗਾ ਕਿ ਗਿੱਲ ਬਹੁਤ ਹੋਈ ਹੈ, ਚਿੱਕੜ ਹੋਇਆ ਸੀ ਤੇ ਥਾਂ ਬਣਾਤਾ ਵਧੀਆ, ਘੈਂਟ ਬਣਾਤਾ ਆਪਾਂ ਹੁਣ। ਲਓ ਜੀ, ਚਲੋ ਹੁਣ ਹੋਰ ਵੀ ਕੀ ਕੰਮ ਕਰਨੇ ਆ। ਦੁਕਾਨਾਂ ਵੀ ਲੱਗ ਰਹੀਆਂ ਉੱਧਰ, ਬਣ ਗਈ ਨਾ ਗੱਲਬਾਤ ਪੂਰੀ ਐਂਡ, ਪੂਰਾ ਗੋਲ ਕਰਤਾ। ਦੇਖੋ ਬੱਦਲ ਹੁੰਦਾ ਪਿਆ ਵੈਸੇ ਤਾਂ ਪਿੰਡ 'ਚ। ਲਓ ਜੀ, ਦੁਕਾਨਾਂ ਲੱਗਣੀਆਂ ਹੋ ਗਈਆਂ ਸ਼ੁਰੂ, ਸ਼ੁਰੂਆਤ ਹੋ ਗਈ Mele ਦੀ। ਇਹ ਸਾਡੇ ਬਾਬਾ ਜੀ ਤੁਹਾਡੇ ਕੈਮਰੇ 'ਚ ਆ ਗਏ ਨੇ। ਸਤਿ ਸ਼੍ਰੀ ਅਕਾਲ। ਕਰੀ ਪਏ ਨੇ ਸਿਹਤਾਂ ਨਜ਼ਾਰੇ ਆ।
ਵਧੀਆ। ਹਾਂ।
ਕਹਿੰਦੇ ਮਾਲੀ ਤੇ ਤੁਸੀਂ ਅੱਜ।
ਆਹੋ।
ਮੈਂ ਕਿਹਾ ਦੁਕਾਨਾਂ ਲੱਗਦੀਆਂ ਤੇ ਦਿਖਾ ਦਈਏ, ਸ਼ੁਰੂਆਤ ਹੋ ਗਈ ਹੈ Shinjh ਦੀ। ਪਿੜ ਉਧਰ ਪਿੜ ਬਣਾਇਆ ਆਪਾਂ, ਪਿੜ ਉਹ ਉੱਥੇ ਬਣਾਤਾ ਚਮੇਲੂ ਵਾਲੀ ਪੈਲੀ 'ਚ।
ਹੈਂ?
ਆਹ ਚਮੇਲੂ ਵਾਲੀ ਪੈਲੀ ਖਾਲੀ ਵੀ ਸਾਹਮਣੇ, ਜ਼ੁਲਮ ਦੇ ਘਰ ਸਾਹਮਣੇ। ਮੈਨੇਜਰ ਸਾਹਿਬ, ਮੈਨੇਜਰ ਸਾਹਿਬ।
ਚਮੇਲੂ ਦੀ ਕਿਹੜੀ ਪੈਲੀ?
ਆਹ ਸਾਹਮਣੇ ਆ ਕੁਆੜ ਹੈਗੀ।
ਉਹਦੇ ਚਿੱਕੜ ਆ।
ਨਹੀਂ, ਹੋ ਗਿਆ ਵਧੀਆ, ਉਹ ਉਰਲਾ ਪਾਸਾ ਕਰੇ ਆਪਾਂ ਸਹੀ ਸੈੱਟ ਕੰਮ। ਪਿੜ ਬਣਾ ਕੇ ਆਏ ਸੀ ਤੇ ਮੈਂ ਕਿਹਾ ਇੱਧਰ ਝੋਨੇ ਵਾਲਾ ਗੇੜਾ ਮਾਰਨ ਆਏ ਸੀਗੇ। ਮੈਂ ਕਿਹਾ ਜਰਾ ਬੁਲਟ ਨੂੰ ਮਾੜੀ ਜਿਹੀ ਨਹਾਈ ਨਹਾਈ ਕਰ ਲਈਏ, ਅੱਜ Shinjh ਅੱਜ। ਤੇ ਇਹ ਸਾਡੇ ਪਿੰਡਾਂ ਦਾ ਜਿਹੜਾ ਕਲਚਰ ਹੈ ਨਾ, ਦੇਖੋ ਪਿੰਡਾਂ ਦੀ ਜਿਹੜੀ ਇੱਕ ਹੋਂਦ ਹੈ ਨਾ, ਉਹ ਇਹਦੇ ਕਰਕੇ ਬਰਕਰਾਰ ਹੈ। ਇਹ ਪਾਣੀ ਵਗਦਾ ਰਹਿੰਦਾ ਇੱਥੇ। ਆਹ ਦੇਖੋ, ਤੁਹਾਨੂੰ ਮੈਂ ਦਿਖਾਉਣਾ ਇੱਧਰ ਕਰਕੇ ਚੱਕ। ਸੋ ਇਹ ਪਾਣੀ ਵਗਦਾ ਰਹਿੰਦਾ ਆ ਤੇ ਇੱਥੇ ਆਪਾਂ ਟਰੈਕਟਰ, ਬੁਲਟ, ਗੱਡੀਆਂ ਇੱਥੇ ਧੋ ਲਈਦੇ ਆ ਆਪਾਂ। ਸੋ ਇਹ ਕਾਫੀ ਅਹਿਮ ਥਾਂ ਰੱਖਦਾ ਹੈ। ਤੇ ਸਾਡੇ ਬਿੱਲੂ ਅੰਕਲ ਹੋਣੀ ਆ ਗਏ, ਆ ਗਏ। ਸਤਿ ਸ਼੍ਰੀ ਅਕਾਲ, ਹੋਰ ਸੁਣਾਓ? ਇਹ ਸਾਡੇ ਅੰਕਲ ਹੋਣੀ ਆ, ਬਹੁਤ ਪਿਆਰ ਹੈ ਇਹਨਾਂ ਨਾਲ। ਤੇ ਇਹ ਘੈਂਟ ਬੰਦੇ ਆ, ਇਹ ਰੱਬ ਦੇ ਬੰਦੇ ਆ ਵੀ, ਮਿਹਨਤੀ ਬੰਦੇ ਆ, ਬਹੁਤ ਮਿਹਨਤੀ ਬੰਦੇ ਆ। ਤੇ ਚਲੋ ਹੁਣ ਆਪਾਂ ਚੱਲੀਏ, ਬੁਲਟ ਲਿਆ ਧੋ ਆਪਾਂ। ਬੁਲਟ ਨੂੰ ਜਰਾ ਜਰਾ ਪਾਣੀ ਮਾਰ ਲੈਂਦੇ ਹਲਕਾ ਹਲਕਾ। ਅੱਵਲ ਤਾਂ ਮੈਂ ਧੋ ਲਿਆ ਪਹਿਲਾਂ, ਮਿੱਟੀ ਮੁੱਟੀ ਲਾਹਤੀ ਸਾਰੀ ਇਹਦੀ ਤੇ ਐਂ ਸ਼ਕਤ ਕਰਤੀ ਪੂਰੀ ਆਪਾਂ ਬੁਲਟ ਦੀ ਵੀ ਸੋਹਣਾ ਸੋਹਣਾ, ਫੇਰ ਹੀ ਕੁੜੀਆਂ ਬੈਠਦੀਆਂ ਨਾ ਭਰਾਵਾ। ਲਓ ਜੀ, ਰਾਘੋਵਾਲ ਦੀ Shinjh ਸ਼ੁਰੂ ਹੋ ਗਈ ਇੱਧਰ। ਇੱਧਰ ਪੂਰਾ ਬੰਦੇ ਜੋਰਾਂ ਸ਼ੋਰਾਂ ਤੇ ਬੰਦੇ। ਲਾ ਵੀ ਮਿੱਤਰ ਪਿਆਰਿਓ, ਰਾਘੋਵਾਲ ਦੀ Shinjh ਮੰਨੀ ਤੰਨੀ Shinjh ਮੰਨੀ ਜਾਂਦੀ ਹੈ ਸਾਡੇ ਪਿੰਡ ਦੀ। Pehalwan ਵੀ ਕਾਫੀ ਇਕੱਠੇ ਹੋਏ ਆ ਸਾਡੇ ਇੱਧਰ। Very good. Waheguru Waheguru. ਲਓ ਜੀ, ਸਭ ਤੋਂ ਪਹਿਲਾਂ ਪੀਰ ਬਾਬੇ ਦੀ ਜੈ। ਤੇ ਸਾਡੇ ਇੱਧਰ ਕੋਚ ਸਾਹਿਬ
ਸ਼ਾਬਾਸ਼, ਬਸ ਭਾਈ ਬਸ, ਹੋ ਗਿਆ।
ਲੈ ਵੀ ਲੈ, ਪੂਰਾ ਇੱਧਰ ਸਾਨ੍ਹਾਂ ਦਾ ਜ਼ੋਰ।
ਫੈਸਲਾ ਕਰਤਾ ਭਾਈ।
ਸਾਨ੍ਹਾਂ ਦਾ ਜ਼ੋਰ ਚੱਲ ਰਿਹਾ, ਜ਼ੋਰ। ਬੱਲੇ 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 ਚੋਬਰਾਂ ਦੇ।
ਸ਼ਰੀਫ ਤੇ ਵਿਸ਼ਾਲ, ਇਹਨਾਂ ਦੀ ਕੁਸ਼ਤੀ ਆ ਦੇਖੋ ਤੁਹਾਡੇ ਸਾਹਮਣੇ ਹੋ ਰਹੀ ਆ।
ਲੈ ਵੀ ਲੈ।
ਸ਼ਰੀਫ, ਵਿਸ਼ਾਲ।
ਪੰਜਾਬ ਦੇ, ਪੰਜਾਬ ਦੇ ਚੋਬਰ।
ਬਸ ਭਾਈ, ਰਹਿਣ ਦੇ ਭਾਈ।
ਪੰਜਾਬ।
ਸ਼ਾਬਾਸ਼, ਸ਼ਾਬਾਸ਼, ਵਾਹ ਭਾਈ। ਔਰ ਜੇ ਤੱਤੀਆਂ ਤੱਤੀਆਂ ਕੁਸ਼ਤੀਆਂ ਛੱਡੋ ਬਈ, ਤੱਤੀਆਂ ਤੱਤੀਆਂ।
ਪੰਜਾਬ ਦੀ
ਜਿਹੜਾ ਮਜ਼ਾ ਹੈ ਦੇਖਣ ਦਾ।
ਆਹ ਘੁਲ ਤੁਰ ਜਾਣਾ।
ਹਾਂ।
ਲੈ ਵੀ ਲੈ, ਪੰਜਾਬ ਦੀ ਜਵਾਨੀ। ਇਹ ਗਿਆ, ਇਹ ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼।
ਹਾਂ।
ਬਾਬਾ ਜੀ ਹੈਗੇ ਆ। ਬਾਬੇ ਚਾਅ ਪੂਰਾ ਕਰਨ ਦੇ।
ਵਾਹ ਵਾਹ ਵਾਹ।
ਇਹ ਗਿਆ, ਗਿਆ, ਸ਼ਾਬਾਸ਼, ਸ਼ਾਬਾਸ਼ ਤੇਰੇ। ਇਹ ਸੱਟ ਨਾ ਲੱਗੇ, ਸੱਟ ਨਾ ਲੱਗੇ, ਸੱਟ ਤੋਂ ਬਚਾ ਕੇ। ਸੱਟ ਤੋਂ ਬਚਾ ਕੇ। ਸੱਟ ਤੋਂ ਬਚਾ ਕੇ। ਲੈ ਵੀ ਪੰਜਾਬ ਦੀ ਖੇਡ ਜਿਹੜੀ ਆ ਕੁਸ਼ਤੀ। ਇਹ ਬੂਰੀਆਂ ਚੁੰਘ ਚੁੰਘ ਸਰੀਰ ਪਾਲੇ ਆ ਪੁੱਤਾਂ ਨੇ। ਸ਼ਾਬਾਸ਼, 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 ਸਦਕੇ। ਸੋ ਇੱਧਰ ਸੇਵਾਦਾਰ ਨੇ, ਤੁਹਾਨੂੰ ਉਹਨਾਂ ਨਾਲ ਵੀ ਮਿਲਾਉਂਦੇ ਆ। ਪੂਰਾ ਇਕੱਠ ਹੋਇਆ ਪਿਆ। ਇਹ ਸਾਡੇ ਸੇਵਾਦਾਰ। ਵਾਹਿਗੁਰੂ, ਵਾਹਿਗੁਰੂ। ਰਾਘੋਵਾਲ ਦੀ ਛਿੰਝ।
ਇੱਕ ਕੁਸ਼ਤੀ ਹੋਰ ਕੱਢੋ ਬਈ ਪਿੰਡ ਚੋਂ।
ਲੈ ਵੀ ਤੇ ਪਰਚੀਆਂ ਕੱਟੀ ਜਾ ਰਹੀਆਂ ਇੱਧਰ। ਮੇਨ ਜਿਹੜੇ ਹੈਗੇ ਨੇ ਕਿਰਦਾਰ ਨਿਭਾ ਰਹੇ ਸਾਡੇ ਪਿੰਡ ਦੇ ਵਿੱਚ। ਸੋ ਇੱਥੋਂ ਜਿਹੜੀ ਪ੍ਰਕਿਰਿਆ ਜਾਰੀ ਹੁੰਦੀ ਆ, ਇੱਥੋਂ ਪਰਚੀ ਕੱਟ ਕੇ ਇੱਧਰ ਜਾਈ ਜਾਂਦੀ ਆ ਔਰ ਜਿਹੜੇ Pehalwan ਨੇ ਉਹਨਾਂ ਦਾ ਮਾਣ ਸਨਮਾਨ ਕੀਤਾ ਜਾਂਦਾ। ਸੋ ਇਹ ਕਮੇਟੀ ਜਿਹੜੀ ਬਣੀ ਹੋਈ ਸਾਡੇ ਪਿੰਡ ਦੀ, ਮਾਣਯੋਗ ਸਤਿਕਾਰਯੋਗ ਕਮੇਟੀ ਆ। ਇਸ ਤੋਂ ਬਾਅਦ ਤੁਸੀਂ ਜਿਹੜਾ ਆ ਉਹ ਛਿੰਝ ਦਾ ਆਨੰਦ ਮਾਣ ਰਹੇ ਹੋ ਇਸ ਵੇਲੇ। ਸੋ ਸਾਨ੍ਹਾਂ ਦੇ ਜਿਹੜੇ ਜ਼ੋਰ ਆ ਉਹ ਇੱਥੇ ਪਰਖੇ ਜਾਂਦੇ ਆ। ਪੰਜਾਬ ਦੀ ਜਵਾਨੀ ਜਿਹੜੀ ਹੈ ਪੈਲਾਂ ਪਾਉਂਦੀ ਫਿਰਦੀ ਆ ਇੱਥੇ। ਸੋ ਇਹ ਜਿਹੜਾ ਪੰਜਾਬ ਹੈ, ਪੰਜਾਬ ਆਪਣੀ ਕੁਸ਼ਤੀ ਕਰਕੇ ਜਾਣਿਆ ਜਾਂਦਾ।
ਬੜੇ ਚਿਰ ਦੇ ਫਸੇ ਪਏ ਆ ਭਾਈ, ਕਰ ਲੈ ਕੁਛ।
ਲੈ ਵੀ ਲੈ।
ਆ ਜਾਓ ਜੀ, ਆ ਜਾਓ, ਆ ਜਾਓ। ਲਓ ਜੀ, ਕੀਰਤ ਪਖੋਕੇ, ਕਾਲੀ ਕੈਚ। ਇਹ ਚੋਬਰ ਪਖੋਕੇ ਅਖਾੜੇ ਤੋਂ ਵੱਜਦਾ ਹੈ। ਔਰ ਮੁੰਡੇ ਦਾ ਸਰੀਰ ਜਿਹੜਾ ਹੈ, ਉਹ ਲਿਸ਼ਕੂ ਲਿਸ਼ਕੂ ਕਰਦਾ ਫਿਰਦਾ। ਕਹਿੰਦੇ ਕਿ ਸੂਰਜ ਜਿੰਨੀ ਲਾਟ ਨਹੀਂ ਛੱਡਦਾ, ਜਿੰਨਾ ਕੀਰਤ ਪਖੋਕੇ ਛੱਡਦਾ। ਸੋ ਜਿਹੜੀ ਲਾਟ ਹੈ, ਕਿਹਨੂੰ ਜਾਲ ਕੇ ਸਵਾਹ ਕਰਦੀ ਹੈ, ਉਹ ਦੇਖਦੇ ਆ। ਉਧਰਲੇ ਪਾਸੇ ਰੋਹਿਤ ਕਾਂਜਲੀ, ਕਹਿੰਦੇ ਮੁੰਡਾ ਉੱਡੂ ਉੱਡੂ ਕਰਦਾ ਫਿਰਦਾ, ਪੱਬਾਂ ਭਾਰ ਹੋਈ ਫਿਰਦਾ ਕੀਰਤ ਪਖੋਕੇ ਵਾਲੇ ਨੂੰ ਦੇਖ ਕੇ। ਸੋ ਦੋਵਾਂ ਦੀ Kushti ਬਹੁਤ ਸੋਹਣੀ Kushti, ਦੋਵੇਂ Pehalwan ਬੜੇ ਘੈਂਟ ਘੁਲਦੇ ਨੇ, ਸਲੀਕੇ ਨਾਲ ਘੁਲਦੇ ਨੇ ਤੇ ਚੰਗੇ ਉਸਤਾਦਾਂ ਦੇ ਝੰਡੇ ਹੋਏ ਨੇ। ਚੰਗੇ ਉਸਤਾਦਾਂ ਦੇ ਝੰਡੇ ਜਿਹੜੇ ਨੇ, ਉਹ ਇੱਥੇ ਨਜ਼ਰ ਆ ਰਹੇ ਨੇ। ਸੋ ਬਹੁਤ ਹੀ ਸਤਿਕਾਰ ਨਾਲ, ਪਿਆਰ ਨਾਲ ਘੁਲਦੇ ਨਜ਼ਰ ਆ ਰਹੇ ਨੇ। ਤੇ ਸਭ ਤੋਂ ਵੱਡੀ ਗੱਲ ਹੈ ਜੀ ਕਿ ਕਿਸੇ ਨੂੰ ਸੱਟ ਚੋਟ ਨਹੀਂ ਲਾਉਣੀ। ਇਹ ਲੈ, ਇਹ ਆਹ ਲੈ ਵੀ ਆਉਂਦੇ ਆਉਂਦੇ ਸਾਰ ਈ, ਆਉਂਦੇ ਸੱਟੇ ਈ, ਆਹ ਲੈ ਕੀਰਤ ਪਖੋਕੇ। ਇਹ ਜਿੱਦਾਂ ਮੈਂ ਜ਼ਿਕਰ ਕੀਤਾ ਕਿ ਮੁੰਡਾ ਕਹਿੰਦੇ ਸੂਰਜ ਦੀ ਲਾਟ ਵਾਂਗ ਮਲਦਾ ਫਿਰਦਾ। ਸੋ ਦੇਖਦੇ ਆ ਕਿ ਕਿੱਥੇ ਲਾਟ ਪੈਂਦੀ ਹੈ ਇਹਦੀ। ਦੂਜੇ ਪਾਸੇ ਰੋਹਿਤ ਕਾਂਜਲੀ, ਕਹਿੰਦੇ ਬਹੁਤ ਘੈਂਟ ਤੇ ਬਹੁਤ ਸਲੀਕੇ ਨਾਲ ਤੇ ਬੜਾ ਸੋਹਣਾ ਘੁਲਦਾ। ਚੰਗੇ ਉਸਤਾਦਾਂ ਦੇ ਜਿਹੜੇ ਚੰਗੇ ਚੇਲੇ ਹੁੰਦੇ ਨੇ, ਝੰਡੇ ਹੁੰਦੇ ਨੇ, ਉਹ ਕਦੀ ਮਾਰ ਨਹੀਂ ਖਾਂਦੇ। ਸੋ ਬਹੁਤ ਸੋਹਣਾ ਇਹ ਹੋ ਗਿਆ। ਓਏ ਸ਼ਾਬਾਸ਼ ਤੇਰੇ ਚੋਬਰਾ ਤੇਰੇ, ਉਹ ਪੱਟ ਕੇ ਲੈ ਗਏ ਮੇਲਾ ਸਾਰਾ। ਓਏ ਸ਼ਾਬਾਸ਼, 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 ਸ਼ਾਬਾਸ਼। ਇਹਨੂੰ ਕਹਿੰਦੇ ਆ ਰੌਣਕਾਂ। ਕੀਰਤ ਪਖੋਕੇ ਤੇ ਦੂਜੇ ਪਾਸੇ ਰੋਹਿਤ ਕਾਂਜਲੀ। ਜੇਤੂ ਕੀਰਤ ਪਖੋਕੇ, ਪਖੋਕੇ ਅਖਾੜੇ ਤੋਂ ਮੁੰਡਾ ਵੱਜਦਾ ਹੈ। ਔਰ ਬਹੁਤ ਸੋਹਣਾ ਘੁਲਿਆ। ਔਰ ਆਉਂਦੇ ਸਾਰ ਈ ਮੁੰਡੇ ਨੇ ਬਹਿ ਜਾ ਬਹਿ ਜਾ ਕਰਾ ਦਿੱਤੀ ਹੈ। ਕਮੇਟੀ ਵਾਲੇ, ਸਤਿਕਾਰਯੋਗ ਕਮੇਟੀ ਨੂੰ ਬੇਨਤੀ ਹੈ ਕਿ ਕੀਰਤ ਪਖੋਕੇ ਤੇ ਰੋਹਿਤ ਕਾਂਜਲੀ ਨਾਲ ਫੋਟੋ ਕਰਵਾ ਲਓ, ਕਿਉਂਕਿ ਦੋਵੇਂ ਪਹਿਲਵਾਨਾਂ ਦਾ ਸਤਿਕਾਰ ਹੈ। ਜਿਹੜੀ ਖੇਡ Kushti ਹੈ, ਉਹਦਾ ਆਪਾਂ ਸਤਿਕਾਰ ਕਰਦੇ ਹਾਂ। ਸੋ ਸਾਰਿਆਂ ਦਾ ਮਾਣ ਹੈ ਇਹ ਖੇਡ ਜਿਹੜੀ ਹੈ, ਜਿਹਦੇ ਕਰਕੇ ਅਸੀਂ ਸਾਰੇ ਇਕੱਠੇ ਹੋਏ ਹਾਂ, ਜਿਹਦੇ ਕਰਕੇ ਇਹ ਮੇਲਾ ਲੱਗਿਆ ਹੋਇਆ। ਹੈਲੋ, ਹੈਲੋ, ਕਿਉਂਕਿ ਜੱਗ ਜਿਉਂਦਿਆਂ ਦੇ Mele, ਮਰਿਆਂ ਨੂੰ ਕੌਣ ਪੁੱਛਦਾ। ਸੋ ਇਹ ਜਿਹੜਾ ਮੇਲਾ ਹੈ, ਜੱਗ ਜਿਉਂਦਿਆਂ ਦਾ ਹੈ, ਸੋ ਸਾਰਿਆਂ ਦਾ ਸਤਿਕਾਰ। ਤੇ ਕੀਰਤ ਕੋਟਲੀ, ਸੌਰੀ, ਕੀਰਤ ਪਖੋਕੇ। ਸੋ ਹਾਂ, ਇਧਰਲੇ ਪਾਸੇ ਰੋਹਿਤ ਕਾਂਜਲੀ ਵੀਰਾ, ਬਹੁਤ ਸੋਹਣਾ ਸਰੀਰ। ਸੋ ਇਸ ਗੱਲ ਦਾ ਕਦੀ ਅਫਸੋਸ ਨਹੀਂ ਕਰਨਾ, ਕਿਉਂਕਿ ਚੜ੍ਹਦਾ ਲਹਿੰਦਾ, ਇੱਕ ਬੰਦਾ ਢਹਿੰਦਾ, ਇੱਕ ਬੰਦਾ ਜਿੱਤਦਾ ਤੇ ਇੱਕ ਬੰਦਾ ਢਹਿੰਦਾ। ਸੋ ਇਸ ਗੱਲ ਦਾ ਕੋਈ ਅਫਸੋਸ ਨਹੀਂ, ਦੋ ਮਾਲੀਆਂ ਚੋਂ ਇੱਕ ਨੇ ਢਹਿਣਾ ਹੀ ਹੁੰਦਾ। ਸੋ ਇਹੀ ਜ਼ਿੰਦਗੀ ਦਾ ਨਿਯਮ ਹੈ, ਉਤਾਰ ਚੜ੍ਹਾਓ ਜ਼ਿੰਦਗੀ ਦਾ ਨਿਯਮ ਹੈ। ਸੋ ਬਹੁਤ ਸੋਹਣੀ Kushti ਕੀਤੀ ਹੈ ਕੀਰਤ ਪਖੋਕੇ ਨੇ। ਸੋ ਬਹੁਤ ਸੋਹਣਾ ਘੁਲਦੇ ਦੋਵੇਂ Pehalwan. ਜਿਹੜਾ ਉਤਾਰ ਚੜ੍ਹਾਅ ਆ, ਇਹ ਆਉਂਦਾ ਹੀ ਰਹਿੰਦਾ। ਸੋ ਸਾਡੇ ਪਿੰਡ ਵੱਲੋਂ ਸਰਦਾਰ ਮਲਕੀਤ ਸਿੰਘ ਜੀ ਕੀਰਤ ਪਖੋਕੇ ਜੀ ਨੂੰ ਸਨਮਾਨ ਕਰ ਰਹੇ ਨੇ, ਉਹਨਾਂ ਨੂੰ ਪਿਆਰ ਦੇ ਰਹੇ ਨੇ, ਆਸ਼ੀਰਵਾਦ ਦੇ ਰਹੇ ਨੇ। ਹੋਰ ਸਾਰੀ ਕਮੇਟੀ, ਗੋਗੀ, ਟੀਟੂ, ਕਾਕਾ ਭਾਜੀ, ਸਰਦਾਰ ਬੂਟਾ ਸਿੰਘ ਜੀ ਤੇ ਬਿੰਦੂ ਚਾਚਾ ਸਾਡਾ ਲੱਗਦਾ ਹੈ, ਔਰ ਕੱਕੂ ਚਾਚਾ ਤੇ ਸਰਦਾਰ ਮਲਕੀਤ ਸਿੰਘ ਜੀ ਵੱਲੋਂ ਬਹੁਤ ਸਾਰਾ ਪਿਆਰ, ਸਤਿਕਾਰ ਤੇ ਆਸ਼ੀਰਵਾਦ। ਸਾਰੀ ਕਮੇਟੀ ਵੱਲੋਂ ਪੂਰਾ ਸਤਿਕਾਰ। ਤੇ ਇੱਕ ਹੈਲੋ, ਇੱਕ ਵਾਰ ਫਿਰ ਤੋਂ ਆ ਜਾਓ ਅਖਾੜੇ ਦੇ ਵਿੱਚ, ਜਿੱਥੇ ਮੈਦਾਨ ਦੇ ਵਿੱਚ ਗੱਜਦੇ ਨੇ ਦੋ ਮਾਲੀ, ਦੋ Pehalwan, ਜ਼ੋਰਾਂ ਦਾ ਜ਼ੋਰ ਅਜ਼ਮਾਇਆ ਜਾ ਰਿਹਾ। ਸੋ
ਉਹ ਘੁਲਾ ਦੋ, ਘੁਲਾ ਦੋ।
ਇਹ ਲਾਲ ਕੈਚ ਸਾਡੇ ਗਵਾਂਢੀ
ਉਹ ਗੋਂਗੀ, ਘੁਲਾ ਯਾਰ ਦੋਨਾਂ ਨੂੰ ਇਹਨੂੰ।
ਮੁੰਡਾ ਬਹੁਤ ਔਰ
ਘੁਲਾ ਉਹਨਾਂ ਦੋਨਾਂ ਮੁੰਡਿਆਂ ਨੂੰ। ਉਹ ਦੋਨਾਂ ਮੁੰਡਿਆਂ ਨੂੰ ਘੁਲਾਓ ਯਾਰ।
ਹੋਸ਼ ਵਿੱਚ ਇਹ ਮੁੰਡਾ ਬਹੁਤ ਸੋਹਣਾ ਘੁਲਦਾ ਲਾਲ ਕੈਂਚ।
ਇਕੱਲੇ ਹੀ ਦੋ ਆਏ, ਬਾਕੀ ਹੋ ਗਏ ਸਾਰੇ।
ਹੈਲੋ, ਪੱਸੀ ਤੋਂ। ਸੋ ਦੋਵੇਂ ਮੱਲਾਂ ਦੀ ਜਿਹੜੀ Kushti ਹੈ, ਬਹੁਤ ਸੋਹਣੀ ਦੇਖੀ। ਸੋ ਦੋਵਾਂ ਦਾ ਜ਼ੋਰ ਜਿਹੜਾ ਆ ਲੱਗਾ ਹੋਇਆ ਕਿ ਕੌਣ ਜਿੱਤਦਾ ਤੇ ਕੌਣ ਹਾਰਦਾ। ਅੱਜ ਪਤਾ ਲੱਗੂ ਬੈਲੀਆਂ ਦੇ ਜ਼ੋਰ ਦਾ। ਉਹ ਬੈਲੀਆਂ ਦਾ ਜ਼ੋਰ ਆ ਜਿਹੜਾ ਪੇਚਾ ਪੈ ਗਿਆ ਇੱਕ ਦੂਜੇ ਦੇ ਨਾਲ, ਤੇ ਹੁਣ ਇੱਕ ਦੂਜੇ ਨੂੰ ਸੁੱਟਣ ਨੂੰ ਫਿਰਦੇ ਆ। ਹੁਣ ਦੇਖਣਾ ਇਹ ਹੈ ਕਿ ਕਿਹੜਾ ਕਿਹਦੀ ਪਿੱਠ ਲਾਉਂਦਾ ਹੈ।
ਉਹ ਜ਼ੋਰ ਤਾਂ ਲਾ ਦੋ ਮਾਸਾ।
ਇੱਧਰ ਢੋਲੀ ਵੀਰਾ ਜਰਾ ਠੰਡਾ ਪੈ ਗਿਆ, ਜਰਾ ਖਿੱਚ ਕੇ ਰੱਖ ਜਰਾ।
3 ਮਿੰਟ ਦਿੱਤੇ ਜਾਂਦੇ ਆ। ਕਹਿ ਸਹੀ। ਹਿੱਲਣ ਨਹੀਂ।
ਉਹ ਸਮਾਂ ਥੋੜਾ ਘੱਟ ਹੈ Pehalwan ਵੀਰੋ, ਜਰਾ ਖਿੱਚ ਕੇ ਜਰਾ ਕੁ।
3 ਮਿੰਟ।
ਏ ਬੱਲੇ, ਬੱਲੇ, ਬੱਲੇ।
ਰਾਣਾ।
ਬੱਲੇ, ਬੱਲੇ, ਬੱਲੇ।
3 ਮਿੰਟ।
ਬੱਲੇ, ਬੱਲੇ।
ਰਾਣਾ, 3 ਮਿੰਟ।
ਹੈਂ?
3 ਮਿੰਟ। ਜ਼ੋਰ ਨਹੀਂ ਲਾਉਂਦੇ ਬਾਈ ਤੇ।
3 ਮਿੰਟ ਤੁਹਾਨੂੰ ਦਿੱਤੇ ਜਾ ਰਹੇ ਆ ਜੀ, ਲਾਲ ਕੈਂਚ ਤੇ ਕਾਲੀ ਕੈਂਚ। ਸੋ Pehalwan ਵੀਰੋ, ਇਸ ਗੱਲ ਦਾ ਖਾਸ ਧਿਆਨ ਰੱਖਣਾ ਕਿ ਸੱਟ ਚੋਟ ਕਿਸੇ ਦੇ ਨਾ ਲੱਗੇ। ਤੇ ਇਹ ਬੱਲੇ, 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 ਬੱਲੇ।
ਚੱਕ ਲਿਆ, ਚੱਕ ਲਿਆ। ਸ਼ਾਬਾਸ਼, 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 ਸ਼ਾਬਾਸ਼। ਕੰਮ ਕੰਧੇ ਤੇ ਆ, ਕੰਮ ਕੰਧੇ ਤੇ। ਚੱਕ ਲਓ, ਚੱਕ ਲਓ, ਚੱਕ ਲਓ, ਕਹਿੰਦੇ ਚੱਕ ਲਓ। ਸ਼ਾਬਾਸ਼, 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 ਸ਼ਾਬਾਸ਼ ਨੌਜਵਾਨਾਂ ਦੇ। ਦੋਵੇਂ ਹੀ Pehalwan ਕਾਫੀ ਸਮੇਂ ਤੋਂ ਕੁਸ਼ਤੀਆਂ ਅਖਾੜਿਆਂ ਦੇ ਵਿੱਚ ਨਜ਼ਰ ਆ ਰਹੇ ਨੇ। ਔਰ ਅੱਜ ਜਿਹੜੀ ਕੁਸ਼ਤੀ, ਉਹ ਲੈ ਵੀ ਲੈ, ਮੁੰਡਾ ਕਹਿੰਦਾ ਝਾਂਜਰਾਂ ਕਢਾ ਦੇ ਹਾਣੀਆਂ, ਅੱਡੀ ਮਾਰ ਕੇ ਲੱਗੂਗੀ ਦਰ ਤੇਰਾ। ਸੋ ਅੱਡੀ ਮਾਰ ਕੇ ਸੁੱਟਣ ਨੂੰ ਫਿਰਦਾ। ਸੋ ਇਹ ਜਿਹੜੀ ਕੁਸ਼ਤੀ ਹੈ, ਇਹ ਕਾਫੀ ਹੰਢੇ ਹੋਏ Pehalwan ਨੇ ਦੋਵੇਂ। ਅੱਜ ਦੇ ਨਹੀਂ, ਕਾਫੀ ਸਮਿਆਂ ਤੋਂ ਕੁਸ਼ਤੀ ਵਿੱਚ ਨਜ਼ਰ ਆ ਰਹੇ ਨੇ Pehalwan. ਸੋ ਜ਼ੋਰ
ਬਸ ਵੀਰੇ, ਬਸ।
ਸੋ ਲਓ ਜੀ, Shinjh ਮੇਲਾ ਹੋ ਗਿਆ ਸਾਡਾ ਖਤਮ। ਅੱਜ ਸਾਨੂੰ ਮੌਕਾ ਮਿਲਿਆ ਸੀ ਕਮੈਂਟਰੀ ਕਰਨ ਦਾ, ਬਹੁਤ ਵਧੀਆ ਮਾਣ ਮਹਿਸੂਸ ਹੋਇਆ ਤੇ ਸਾਡੇ ਪਿੰਡ ਦੀ ਜਿਹੜੀ ਹੈ Shinjh ਮੇਲਾ ਖਤਮ ਹੋ ਗਿਆ। ਤੇ ਉਮੀਦ ਕਰਦੇ ਹਾਂ ਕਿ ਅਗਲੇ ਸਾਲ ਵਧੀਆ ਆਊਗੀ ਔਰ ਵਧੀਆ ਕਰਾਂਗੇ। ਸੋ ਇਸੇ ਉਮੀਦ ਦੇ ਨਾਲ ਅਸੀਂ ਹੁਣ ਤੁਹਾਡੇ ਤੋਂ ਲਾਂਗੇ ਇਜਾਜ਼ਤ, ਮਿਲਾਂਗੇ ਨਵੇਂ ਵਲੌਗ ਦੇ ਨਾਲ। ਤਦ ਤੱਕ ਲਈ ਫਤਿਹ ਪ੍ਰਵਾਨ ਹੈ। ਤੇ ਆਹ ਮੁੰਡੇ ਸਾਡੇ ਇੱਧਰ ਇਕੱਠੇ ਹੋਏ ਆ ਸਾਰੇ ਜਣੇ ਇੱਧਰ। ਇਹ ਆਪਣੇ ਛੋਟੇ ਭਰਾ ਹੀ ਆ, ਸਾਰਿਆਂ ਦਾ ਸਤਿਕਾਰ ਹੈ। ਤੇ ਚਲੋ ਮਿਲਦੇ ਨਵੇਂ ਵਲੌਗ ਦੇ ਵਿੱਚ, ਤਦ ਤੱਕ ਲਈ ਫਤਿਹ ਹੈ। ਸਤਿ ਸ਼੍ਰੀ ਅਕਾਲ। ਸੋ ਇਹ ਸਾਡੇ ਪਿੰਡ ਦੀਆਂ ਮੇਲੇ ਦੀਆਂ ਰੌਣਕਾਂ ਥੋੜ੍ਹੀਆਂ ਜਿਹੀਆਂ, ਕਿਉਂਕਿ ਹੁਣ ਤਾਂ ਚਲੋ ਖਤਮ ਹੀ ਹੋ ਗਈਆਂ, ਦੁਕਾਨਾਂ ਲੱਗੀਆਂ ਸੀ ਥੋੜ੍ਹੀਆਂ ਜਿਹੀਆਂ। ਸਤਿ ਸ਼੍ਰੀ ਅਕਾਲ। ਲਓ ਜੀ, ਇਹ ਸਾਡਾ ਮੇਲਾ ਛੋਟਾ ਜਿਹਾ ਪਿੰਡ ਦਾ, ਛੋਟੀ ਜਿਹੀਆਂ ਰੌਣਕਾਂ। ਥੱਲੇ ਹੋਣਾ ਕਿੱਦਾਂ ਫੇਰ? ਪਰੇ ਕਰ ਲਾ ਸਾਈਕਲ। ਲਓ ਜੀ, ਮੇਲਾ ਦੇਖੋ ਸਾਡਾ ਕਿੱਦਾਂ। ਇਹ ਸਾਡਾ ਮੇਲਾ ਪਿੰਡ ਦਾ ਵਿੱਚ ਸੀਗਾ। ਲਓ, ਮੇਲਾ ਖਤਮ।